ਜਿਹੜਾ ਦਿੱਤੋ ਜ਼ੋਰ ਲੱਗਦਾ ਲਾਲਾ ਮੈਂ ਹੁਣ ਤੇਰੀ ਹਿੱਕ ਵਿੱਚ ਠਾਠਾ ਵੱਜੂਗਾ ਤੇਰੇ ਤੋਂ ਜੇ ਜ਼ੋਰ ਲੱਗਦਾ ਤੂੰ ਮੇਰੀ ਆਵਾਜ਼ ਬੰਦ ਕਰ ਸਕਦਾ ਮੈਨੂੰ ਜੇਲ੍ਹ ਭੇਜ ਸਕਦਾ ਸ਼ੇਰ ਜਿਹੜਾਂ ਵਿੱਚ ਹੀ ਹੁੰਦੇ ਨੇ ਕੋਈ ਗੱਲ ਨਹੀਂ ਮੈਂ ਹਮੇਸ਼ਾ ਆਪਣੇ ਲੋਕਾਂ ਦੇ ਹੱਕ ਵਿੱਚ ਬੋਲਦਾ ਰਹਾਂਗਾ ਅਤੇ ਜੇ ਤੂੰ ਮੇਰੇ ਨਾਲ ਦੋ ਦੋ ਹੱਥ ਕਰਨੇ ਨੇ ਮੈਂ ਉਸ ਲਈ ਵੀ ਤਿਆਰ ਹਾਂ ਇਹ ਗੱਲਾਂ ਵਿਕਰਮ ਮਜੀਠੀਆ ਨੇ ਕਹੀਆਂ ਨੇ ਆਓ ਉਹਨਾਂ ਨੇ ਅੱਗੇ ਕੀ ਕੀ ਕਿਹਾ ਤੁਹਾਨੂੰ ਸੁਣਾਉਂਦੇ ਹਾਂ ਗੁਰੂ ਸਾਹਿਬ ਦਾ ਦਾ ਸੋਲ ਦੇ ਖਾਤਰ ਗੁਰੂ ਸਾਹਿਬ ਦੇ ਘਰ ਦਾ ਕੁੱਕਰ ਹੋਣ ਦੇ ਖਾਤਰ ਜਿੰਨਾ ਵੀ ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਦਵਾ ਜਾਂ ਉਹਨਾਂ ਦੀ ਸੰਗਤ ਦਾ ਕਰ ਦਵਾ ਉਹਨਾਂ ਘਟ ਅਸਲੀਅਤ ਨਹੀਂ ਬਦਲਨੀ ਜੀ ਫੈਕਟਸ ਨਹੀਂ ਬਦਲਨੇ ਜੀ ਕਿ ਇਹ ਸਾਰਾ ਕੁਝ ਹੀ ਬਦਲਾਖੋਰੀ ਪੋਲੀਟੀਕਲ ਵੈਂਜੈਂਸ ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਈ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ ਚਾਹੇ ਕੋਈ ਮੀਡੀਆ ਕਰਮੀ ਆ ਚਾਹੇ ਕੋਈ ਚੈਨਲ ਹੈ ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਹੈ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ ਮਗਰ ਭਗਵੰਤ ਮਾਨ ਜੀ ਮੈਂ ਤੁਹਾਨੂੰ ਇੱਕ ਕੱਲ ਦੱਸ ਦਿਆਂ ਵਾਪਿਆ ਰਾਹ ਪਿਆ ਤੇ ਵਾਪਿਆ ਜਾਣੂ ਤੂੰ ਮੇਰੇ ਨਾਲ ਬੜਾ ਮਾਲ ਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੜੂ ਬੋਲੋ ਇਨਸ਼ਾ ਅੱਲਾਹ ਤੇਰੇ ਕੋਲ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆਂ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਂਗਾ ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਦੇ ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸਚਾਈ ਤੁਹਾਡੇ ਸਾਹਮਣੇ ਰੱਖਤੀ 9 ਤਰੀਕ ਨੂੰ ਰੱਖੀ 11 ਤਰੀਕ ਨੂੰ ਮੈਨੂੰ ਸਮਨ ਕਢਾਤੇ ਵੇਖੋ ਇਹ ਕੇਸ ਨੂੰ ਵੀ ਸਮਝਣਾ ਪੈਣਾ ਹੈ ਉਹ ਕੇਸ ਹੈ ਜਿਦੇ ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ ਔਰ ਗੱਲ ਤਾਂ ਉਹੀ ਹੋ ਜਾਂਦੀ ਏ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਅਦ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਚਾਰੀ ਕਰਤੇ ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ ਅੱਜ ਕੀ ਨਾ ਭੱਜਣ ਦੇਈ ਜੇ ਲੋਡ ਆ ਤਾਂ ਮੈਂ ਚਲੇ ਜਾਉ ਕੇਜਰੀ ਗਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘਟਾਲਾ ਜੈਨ ਮੰਤਰੀ ਅੰਦਰ ਡਿਪਟੀ ਸੀਐਮ ਮੰਤਰੀ ਸੰਜੇ ਸਿੰਘ ਅੰਦਰ ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ ਅਜਿਹੀ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ ਇਹ ਪਰਚਾ 2013 ਦਾ 2013 ਚ ਔਨਰੇਬਲ ਕੋਰਟਾ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ ਮਗਰ ਕਿਸ ਤਰੀਕੇ ਨਾਲ ੱੱਕੇ ਚਾਈ ਉਹ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ ਉਹਨਾਂ ਨੇ ਵੀ ਇਹਦੇ ਚ ਟਿੱਪਣੀਆਂ ਦੇ ਦਿੱਤੀਆਂ 10 ਚਲਾਨ ਪੇਸ਼ ਹੋਏ ਮਗਰ ਮੇਰੇ ਮਸਲੇ ਚ ਜਿਹਦੇ ਮੇਰੇ ਤੇ ਪਰਚਾ ਕੀਤਾ ਜਟੋਪਾਤਿਆ ਸਾਹਿਬ ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ ਯੂਪੀਐਸਸੀ ਨੇ ਉਹਨਾਂ ਨੂੰ ਅਨਫਿਟ ਪਾਇਆ ਰ ਅਖੀਰ ਚ ਜੇ ਉਹ 20 ਦਿਨਾਂ ਲਈ ਲੱਗੇ 25 ਦਿਨਾਂ ਲਈ ਉਹਨਾਂ 25 ਦਿਨਾਂ ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ ਔਰ ਅਖੀਰ 'ਚ ਇਹ ਹੋਇਆ ਕਿ ਔਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ ਇੰਦੂ ਮਲੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ ਉਹਨਾਂ ਦੀ ਕਮੇਟੀ ਬਣੀ ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋ ਪਾਦਿਆ ਸਾਹਿਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਠੱਗਾ ਗਲਤ ਮਲਤ ਪਰਚੇ ਕਰੋਗੇ ਨਾ ਰੱਬ ਵਸਦਾ ਇੱਕ ਸਰਕਾਰਾਂ ਦੇ ਹੱਥ 'ਚ ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ ਮਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਦੇ ਗਰੇਜ ਨਹੀਂ ਕਰੂੰਗਾ ਹਾਂ ਗਲਤ ਗੱਲ ਕਰੂੰਗਾ ਨਹੀਂ ਸੱਚ ਕਹੋ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ ਇੱਕ ਵਾਰੀ ਕੀ ਅਨੇਕਾਂ ਵਾਰੀ ਹਾਂ ਇਹ ਬੇਨਤੀ ਜ਼ਰੂਰ ਹੈ ਅਚੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ ਉਹ ਤੋਂ ਬਾਅਦ ਜਿਹੜੀ ਐਸਆਈਟੀ ਬਾਨੀ ਨਾ ਉਹਦਾ ਮੁਖੀ ਭਗਵੰਤ ਮਾਨ ਚਾਹੀਦਾ ਜੇ ਵਾਕੇ ਲੱਤਾਂ 'ਚ ਜਾਣ। ਹੋਰ ਨਾ ਕੋ ਬਣਾ ਦੀ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ ਉਹ ਸਵਾਦ ਕਿਸੇ ਹੋਰ ਨਹੀਂ ਆਉਣਾ। ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ ਪੰਨੂ ਕਿਹਨੋਂ ਦਾ ਬਲਤੇਜ ਪੰਨੂ। ਹਾਂ ਉਹੀ। ਉਹਦੇ ਕਰ ਦਿਆਂਗੇ ਸੈਟ ਟੈਂਡ ਜੀ। ਇੱਕਾ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ ਕਾਹਦੇ ਲਈ ਪੁਲਿਸ ਨੂੰ ਤੁਸੀਂ ਜਦੋਂ ਮਜੀਠੀਆ ਵੱੱਦ ਬੋਲੋ ਸਵੇਰੇ ਸੰਮਨ ਮੈਂ ਤਾਂ ਕੇਜਰੀਆਲ ਨੂੰ ਵੀ ਲੈ ਕੇ ਜਾਊ ਹੱਤ ਫੜ ਕੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ ਭਾਉ ਤੂੰ ਮੇਰੇ ਨਾਲ ਆ ਜਾਇਆ ਕਰ ਆਪਾਂ ਜਿਠ ਲਾਂਗੇ ਮਸਲ ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸੱਤਾ ਚੱਲਦਾ ਸਾਡੇ ਗੁਰੂ ਸਾਬ ਸੱਚੇ ਪਾਤਸ਼ਾਹ ਜਾਂ ਛੋਟੇ ਸਹਿਬਜਾਦੇ ਵੱਡੇ ਸਹਿਬਜਾਦੇ ਨਹੀਂ ਡਰੇ ਤੇ ਅਸੀਂ ਵੀ ਉਸ ਘਰ ਦੇ ਕੂਕਰ ਆ ਉਸ ਘਰ ਦੇ ਮੈਂ ਕਹਿੰਦਾ ਬਹੁਤ ਚਰਨਾ ਦੀ ਧੂੜ ਆ ਗੁਰੂ ਕਿਰਪਾ ਕਰੇ ਕਿਨਕਾ ਹੀ ਪੈ ਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਚੱਕੀ ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ ਇਸ ਲਈ ਭਾਉ ਜਿੱਥੇ ਜ਼ੋਰ ਲੱਗਦਾ ਜੋਰ ਲਾ ਦੀ ਮਜੀਠੀਆ ਦਾ ਅਠਾ ਅਠਾ ਵੱਜੂ ਤੇਰੀ ਆਹ ਅੱਲਾਹੂ ਅਕਬਰ ਤੁਸੀਂ ਨਸੋ ਜੀ